ਰੇਤੇ ਨਾਲ ਭਰਿਆ Tipper ਢਾਬੇ ਤੇ ਪਲਟ ਜਾਂਦਾ ਹੈ, ਜਿਸ ਦੀਆਂ ਤਸਵੀਰਾਂ DainikSavera ਟੀਵੀ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਰੇਤੇ ਨਾਲ ਭਰਿਆ Tipper ਪਲਟ ਗਿਆ ਹੈ, ਜਿਸ ਨਾਲ ਢਾਬੇ ਤੇ ਕੰਮ ਕਰਨ ਵਾਲਾ ਕਰਿੰਦਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਜਦੋਂ ਇਹ Tipper ਢਾਬੇ ਤੇ ਪਲਟਦਾ ਹੈ ਤਾਂ ਢਾਬੇ ਤੇ ਕੰਮ ਕਰਨ ਵਾਲਾ ਕਰਿੰਦਾ ਹੇਠਾਂ ਆ ਜਾਂਦਾ ਹੈ, ਜਿਸ ਕਾਰਨ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਤਾਂ ਹਾਦਸਾ ਗੜਸ਼ੰਕਰ ਨੰਗਲ ਪਿੰਡ ਸ਼ਾਹਪੁਰ ਦੇ ਨਜ਼ਦੀਕ ਇੱਕ ਢਾਬੇ ਦਾ ਹੈ, ਜਿੱਥੇ ਇੱਕ ਢਾਬੇ ਤੇ Overload Tipper ਪਲਟ ਜਾਂਦਾ ਹੈ, ਜਿਸ ਕਾਰਨ ਢਾਬੇ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ। ਪਰ ਰਾਹਤ ਵਾਲੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਇਸ ਹਾਦਸੇ ਤੋਂ ਬਾਅਦ ਢਾਬੇ ਤੇ ਕੰਮ ਕਰਨ ਵਾਲੇ ਬਾਕੀ ਕਰਿੰਦਿਆਂ ਦੇ ਵਿੱਚ ਵੀ ਹੁਣ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸੜਕ ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ, ਆਏ ਦਿਨ ਕੋਈ ਨਾ ਕੋਈ Tipper ਪਲਟਿਆ ਹੁੰਦਾ ਹੈ ਤੇ ਹੁਣ ਲੋਕਾਂ ਦੇ ਵੱਲੋਂ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ Overload ਟਿੱਪਰਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, Overload ਟਿੱਪਰਾਂ ਤੇ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਇਹ ਜਿਹੜਾ Road ਨੰਗਲ Road, ਗੜ੍ਹਸ਼ੰਕਰ ਤੋਂ ਨੰਗਲ Road ਹੈ, ਇਹ ਤਾਂ ਹਾਦਸਿਆਂ ਦਾ ਕੇਂਦਰ ਬਣ ਗਿਆ ਹੈ। ਇੱਥੇ ਰੋਜ਼ ਕੋਈ ਨਾ ਕੋਈ Tipper ਪਲਟਿਆ ਰਹਿੰਦਾ ਹੈ। ਕਦੇ Accident ਹੋ ਗਏ, ਕਦੇ ਕੋਈ ਥੱਲੇ ਆ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਸਰਕਾਰ ਨੂੰ ਸ਼ਰਮ ਨਹੀਂ ਆਉਂਦੀ, ਸਰਕਾਰ ਇਹਨਾਂ ਤੇ ਕਾਰਵਾਈ ਨਹੀਂ ਕਰਦੀ। ਇਹ Overload ਗੱਡੀਆਂ ਲੈ ਕੇ ਤੁਰੇ ਫਿਰਦੇ ਨੇ। Tipper ਜਿਹੜੇ ਆ ਬਹੁਤ ਪੁਰਾਣੇ ਔਰ ਖਸਤਾ ਹਾਲ ਦੇ ਹੈ, ਇਹਨਾਂ ਤੇ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ। ਟਿੱਪਰਾਂ ਨੂੰ ਜਿੰਨਾ ਇਨ- ਇਹਨਾਂ ਦੇ ਉੱਪਰ ਵਜਨ ਪਾਉਣ ਦਾ ਹੱਕ ਹੈਗਾ ਉਨਾ ਪਵਾਇਆ ਜਾਵੇ ਤੇ ਵਾਧੂ ਜਿਹੜੇ Tipper ਪਾ- ਵਜਨ ਪਾ ਕੇ Overload ਹੋ ਕੇ ਚੱਲਦੇ ਆ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਜੇ ਚਲਾਨ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਦੇਖੋ, ਇੱਥੇ ਕੋਈ ਨਾ ਕੋਈ ਇਸ ਦੋ ਮਹੀਨਿਆਂ ਦੇ ਵਿੱਚ ਛੇਵਾਂ ਸੱਤਵਾਂ ਹਾਦਸਾ ਆਇਆ, ਜਿਹਦੇ ਵਿੱਚ ਸਾਡੇ ਹੀ ਪਿੰਡ ਦੇ ਦੋ ਨੌਜਵਾਨ ਦੀ ਡੈਥ ਹੋ ਚੁੱਕੀ ਹੈ। ਇੱਕ ਪੰਜ ਬੰਦੇ ਸਾਡੇ ਹੁਣੇ ਹੀ ਜਸਟ ਇੱਕ ਹਫ਼ਤੇ ਤੋਂ ਪਹਿਲਾਂ ਇੱਕ ਹਫ਼ਤੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਹੈ ਟੱਕਰ ਹੋਈ ਹੈ, ਜਿਹਦੇ ਨਾਲ ਪੰਜ ਬੰਦੇ ਜਿਹੜੇ ਉਹ ਘਾਇਲ ਹੋ ਗਏ। ਇਸ ਵੇਲੇ ਸਰਕਾਰੀ ਹਸਪੀਟਲ ਨਵਾਂ ਸ਼ਹਿਰ ਵਿੱਚ ਦਾਖਲ ਹੈ। ਅੱਜ ਫਿਰ ਇਹ ਜਿਹੜਾ ਹੈ Tipper ਨੇ ਪਲਟ ਗਿਆ ਤੇ ਜਿਹਦੇ ਨਾਲ ਸਾਡੇ ਢਾਬੇ ਦੇ ਜਿਹੜੇ ਵਰਕਰ ਹੈ ਉਹ ਬੜੀ ਮੁਸ਼ਕਲ ਨਾਲ ਭੱਜ ਕੇ ਜਾਨ ਬਚਾਈ ਹੈ। ਇੱਕ ਵਰਕਰ ਨੂੰ ਅਸੀਂ ਪਿੱਛੋਂ ਜਿਹਦੇ ਵਿੱਚੋਂ ਕੱਢਿਆ ਥੱਲੇੋਂ ਤੇ ਬਾਕੀ ਜਿਹੜੇ ਵਰਕਰ ਹੈ ਉਹ ਡ- ਇੰਨੇ ਕੁ ਡਰ ਗਏ ਹੈ ਕਿ ਢਾਬੇ ਤੇ ਕੰਮ ਕਰਨ ਨੂੰ ਤਿਆਰ ਨਹੀਂ ਹੈ। ਇਸ ਵਕਤ ਜਿਸ ਵੇਲੇ ਹਾਦਸਾ ਹੋਇਆ, ਉਸ ਵੇਲੇ ਢਾਬੇ ਤੋਂ ਤੀਹ ਤੋਂ ਚਾਲੀ ਬੰਦੇ ਜਿਹੜੇ ਹੈ ਉਹ ਬੈਠੇ ਸੀ ਤੇ ਚਾਹ ਪਾਣੀ ਦਾ ਕੰਮ ਚੱਲਦਾ ਸੀ। ਪਰ ਜਿਹੜੀ ਸਰਕਾਰ ਇੰਨੀ ਕੁ ਨਿਕੰਮੀ ਹੋ ਚੁੱਕੀ ਹੈ, ਇੰਨੀ ਕੁ ਇਹ ਇਹ ਸਰਕਾਰ ਜਿਹੜੀ ਹੈ ਭ੍ਰਿਸ਼ਟ ਹੋ ਚੁੱਕੀ ਹੈ ਕਿ ਇਹ ਆਪਣੇ ਲੈਣ ਦੇਣ ਦੇ ਚੱਕਰ ਦੇ ਵਿੱਚ ਇਹਨਾਂ Overload ਗੱਡੀਆਂ ਨੂੰ ਨਹੀਂ ਰੋਕਦੀ, ਜਿਹਦੇ ਨਾਲ ਇਸ Road ਦੇ ਉੱਪਰ ਜਿਹੜੇ ਉਹ ਹਾਦਸੇ ਹੁੰਦੇ ਆ। ਤੇ ਵੱਧ ਤੋਂ ਵੱਧ ਇਹ ਜਿਹੜਾ ਇਹ ਵਜ਼ਨ ਪਾ ਕੇ ਇਹ ਲਿਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਗੱਡੀਆਂ ਜਿਹੜੀਆਂ ਇੰਨਾ ਵਜ਼ਨ ਲਿਜਾਣ ਦੇ ਯੋਗ ਨਹੀਂ ਆ। ਸਰਕਾਰ ਜਾਂ ਆਪਣੇ ਲੋਕਲ ਪ੍ਰਸ਼ਾਸਨ ਜਿਹੜਾ ਹੈ, ਆਪਣੀ ਪਰਚੀ ਦੇ ਚੱਕਰ ਦੇ ਵਿੱਚ, ਆਪਣੀ ਸਿਰਫ ਮਹੀਨੇ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਨਹੀਂ ਰੋਕਦਾ। ਸੋ ਇਹ ਬਹੁਤ ਹੀ ਸੇਮ ਸੇਮ ਵਾਲੀ ਗੱਲ ਹੈ। ਸਰਕਾਰ ਜਿਹੜੀ ਹੈ ਇਹਦੇ ਲਈ ਜ਼ਿੰਮੇਵਾਰ ਹੈ। ਸਰਕਾਰ ਜਿਹੜੀ ਹੈ ਇਹਨਾਂ ਦੇ ਉੱਪਰ ਨੱਥ ਪਾਵੇ ਤਾਂ ਜੋ ਆਮ ਲੋਕਾਂ ਦਾ ਜਿਹੜਾ ਜੀਣਾ ਮੁਹਾਲ ਹੋ ਚੁੱਕਾ ਹੈ, ਉਹ ਦੁੱਭਰ ਹੋ ਚੁੱਕਾ ਹੈ, ਉਹਦੇ ਵਿੱਚ ਸੁਧਾਰ ਆ ਸਕੇ। ਬਾਕੀ ਸਰਕਾਰ ਨੂੰ ਦੱਸਣ ਦੀ ਲੋੜ ਨਹੀਂ, ਸਾਡੇ ਡਿਪਟੀ ਸਪੀਕਰ ਜਿਹੜੇ ਹੈ ਇਸ ਗੜ੍ਹਸ਼ੰਕਰ ਦੇ ਵਿੱਚ ਹੈ, ਉਹ ਪਿੰਡਾਂ 'ਚ ਵੰਡੀਆਂ ਪਾਉਣ ਦਾ ਜਾਣਦੇ ਹੈ, ਪਰ ਇੱਦਾਂ ਦੇ ਕੰਮ ਕਰਾਉਣ ਨਹੀਂ ਜਾਣਦੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।